ਲਓ ਜੀ, ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਪੱਠੇ ਕੁਤਰ ਕੇ ਡੰਗਰ ਉੱਧਰ ਬੰਨ੍ਹਤੇ ਆ। ਇੱਧਰ ਲੱਗੇ ਆ ਪਾਣੀ ਮਾਰਨ। ਇਹ ਸਫਾਈ ਹੋ ਜਾਂਦੀ ਆ ਮੁੜ ਕੇ ਸ਼ਾਮਾਂ ਨੂੰ ਜਦੋਂ ਬੰਨ੍ਹੀ ਦੇ ਆ, ਸਫਾਈ ਹੋਏ ਤੇ ਬੱਝੀ ਬੈਠੇ ਰਹਿੰਦੇ। ਆਹ ਵੇਖੋ ਕੀ ਹਾਲ ਬਣ ਗਿਆ ਪਸੀਨੇ। ਸਫਾਈ ਕਰਨੇ ਆ ਹੁਣ। ਇੱਥੇ ਡੰਗਰ ਬੰਨ੍ਹਤੇ, ਹੁਣ ਉੱਥੇ ਬੱਝੇ ਰਹਿਣ, 2 ਵਜੇ ਪੱਠੇ ਪਾਉਣੇ ਪਏ, ਉੱਥੇ ਹੀ ਪਾ ਦੇਣੇ ਆ। ਇੱਥੇ ਧੁੱਪ ਬੜੀ ਆ ਜਾਂਦੀ ਹੈ, ਤਾਂ ਕਰਕੇ ਨਹੀਂ ਇੱਥੇ ਪਾਈ ਦੇ। ਕੱਟੀ ਨੂੰ ਤੇ ਵੱਛੀ ਨੂੰ ਪਾਊਡਰ ਦੇ ਦਈਏ। ਪਾਊਡਰ ਪੂਡਰ ਦੇ ਦਈਏ, ਫਿਰ ਕੁਤਰਨੇ ਆ ਪੱਠੇ। ਵੇਖੋ ਵਧੀਆ ਬਰੀਡ ਨੀਲੀ ਰਾਵੀ ਝੋਟੀ। ਵੇਖੋ ਵਧੀਆ। ਜੇ ਵਲੌਗ ਵਧੀਆ ਲੱਗਦਾ ਹੁੰਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ।